ਮੁੜ ਕੇ ਨਾ ਇਸੇ ਮੂੰਹ ਨਾਲ ਕਹਿਣਾ ਵਾ ਕਿ ਮੈਨੂੰ ਕੱਲ ਦਾ ਪੁੱਛਿਆ ਨਹੀਂਗਾ ਕਿਸੇ ਨੇ। ਤੇ ਜੇ ਰੋਟੀ ਪਾਣੀ ਚਾਹ ਪਾਣੀ ਮਿਲਦੇ ਆ ਵਾ ਨਾ, ਤੇ ਚੁੱਪ ਕਰਕੇ ਪੀ ਲਿਆ ਕਰੋ। ਹਾਂ, ਕੰਮ ਚੰਗੇ ਨੀ।
ਤੂੰ ਸਾਰੀ ਉਮਰ ਉੱਥੇ ਰੋਂਦੀ ਰਵੇ।
ਤੁਸੀਂ ਕਿੱਦਾਂ ਦੀਆਂ ਗੱਲਾਂ ਡਏ ਆ ਕਰਨ? ਜੇ ਆਹ ਸੋਨੇ ਵਾਲੀ ਗੱਲ ਤੁਸੀਂ ਡਏ ਆ ਨਾ ਕਰਨ।
ਸੰਦੀਪ, ਮੈਂ ਤੈਨੂੰ ਅੱਗੇ ਵੀ ਕਿਹਾ ਸੀ ਕਿ ਉਹਨਾਂ ਦੀ ਬੋਲਦਿਆਂ ਦੀ ਆਵਾਜ਼ ਆਉਣ ਡਈ ਆ। ਤੂੰ ਮੈਨੂੰ ਕਹਿੰਦੀ ਆ ਮੰਮੀ ਕੋਈ ਗੱਲ ਨਹੀਂ, ਚੁੱਪ ਕਰ ਜਾਣਾ। ਆ ਵੇਖ ਕਿੱਦਾਂ ਉੱਚੀ।
ਉਹ ਤੇ ਮੰਮੀ ਉਦੋਂ ਹੀ ਹੁਣ ਤਾਂ ਹੀ ਤੇ ਕਪੱਤ ਪਿਆ ਵਾ ਘਰ ਦੇ ਵਿੱਚ। ਜਾਣਾ ਹੀ ਜਾਣਾ ਉੱਥੇ, ਜਾਣਾ ਹੀ ਜਾਣਾ ਵਾ।
ਤੇ ਭਾਬੀ ਕਿਹੜਾ ਹਜੇ ਮੰਨਦੇ ਆ? ਉਹ ਤੇ ਅੱਗੋਂ ਕਹਿੰਦੇ ਆ ਜਿਹਨੂੰ ਦੱਸਣਾ ਦੱਸ ਦੋ, ਕੋਈ ਗੱਲ ਨਹੀਂ, ਮੈਂ ਨਹੀਂ ਕਿਸੇ ਕੋ ਵੀ ਡਰਦੀ ਹੈਗੀ। ਤੇ ਕੋਈ ਗੱਲ ਨੀ। ਵੀਰ ਜੀ, ਮੰਮੀ ਨੂੰ ਤੇ ਕੱਲ ਵੀ ਪਤਾ ਲੱਗ ਗਿਆ ਸੀ, ਉਹ ਤੇ ਮੈਂ ਬਹਾਨਾ ਮਾਰ ਦਿੱਤਾ ਕਿ ਮੰਮੀ ਰੋਟੀ ਮੰਗਣ ਡੇ ਸੀ ਭਾਜੀ।
ਜੇ ਚਾਰ ਦਿਨ ਨਿਆਣੀ ਆ ਗਈ ਤੇ ਫਿਰ ਕੀ ਹੋ ਗਿਆ ਵਾ? ਕਦੀ ਲਵਲੀ ਦੇ ਗੱਲ ਪੈਂਦੀ, ਕਦੀ ਕਿਸੇ ਦੇ ਗੱਲ ਪੈਂਦੀ ਆ। ਉਹਦੇ ਨਾਲ ਲੜਨ ਡਈ ਸੀਗੀ।
ਰਮਨ, ਆਂਢ ਗੁਆਂਢ ਨੇ ਤੇ ਸੁਣਨਾ ਹੀ ਆ ਵੀ ਜਦੋਂ ਕੁੜੀ ਵਿਆਹੀ ਗਈ ਸੀ ਉਦੋਂ ਕਪੱਤ ਹਟ ਗਿਆ ਸੀ ਤੇ ਹੁਣ ਫੇਰ।
ਚੱਲ ਏਦਾਂ ਕਰੀ ਫਿਰ, ਦੋ ਕੁ ਦਿਨ ਹੋਰ ਰਹਿ ਲੈਣ ਦੇ।
ਹਾਂਜੀ ਹਾਂਜੀ।
ਤੇ ਮੁੜ ਕੇ ਫਿਰ ਨਾ ਤੂੰ ਜਾਵੀਂ ਪੁੱਤ, ਵੱਡੇ ਹੋਣਗੇ ਤੇ ਚੱਲ ਮਹਾਰਾਜ ਸੁੱਖ ਰੱਖੇ ਆਪਣੇ ਘਰ ਨੇ। ਉਹ ਵੀ ਰੋਟੀ ਖਾ ਕੇ ਸੌਂਦੇ ਤੇ ਅਸੀਂ ਵੀ।
ਸੰਦੀਪ।
ਹਾਂਜੀ ਮੰਮੀ।
ਪੁੱਤ, ਮੈਂ ਤੇਰੇ ਵੱਲ ਆਈ ਆ। ਤੂੰ ਕਹਿਣ ਡਈ ਆ ਵੀ ਪ੍ਰਾਹੁਣੇ ਦਾ ਫੋਨ ਆਉਣ ਡਿਆ ਵੀ ਮੈਂ ਲੈਣ ਆਉਣਾ ਵਾ।
ਹਾਂਜੀ।
ਤੇ ਏਦਾਂ ਕਰ ਹਾਂ, ਚੱਲ ਮੇਰੇ ਨਾਲ ਸ਼ਹਿਰ, ਨਾਲੇ ਤੇ ਸੂਟ ਜਿੱਦਾਂ ਦੇ ਬਣਾਉਣੇ ਆ ਉਹ ਬਣਾ ਲਈ, ਤੇ ਨਾਲੇ ਇਹ ਆ ਵੀ ਕੰਨਾਂ ਵਾਸਤੇ ਟਾਪਸ ਬਣਾ ਲਈ ਨਿੱਕੇ ਨਿੱਕੇ, ਚੰਗੇ ਨਹੀਂ ਲੱਗੀਦਾ ਪੁੱਤ।
ਮੰਮੀ, ਸੂਟਾਂ ਦੀ ਕੀ ਲੋੜ ਸੀ? ਸੂਟ ਮੇਰੇ ਕੋਲ ਕਿੰਨੇ ਪਏ ਆ।
ਤੇ ਹੁਣ ਤੂੰ ਰਹਿਣ ਆਈ ਆ ਤੇ ਏਦਾਂ ਖਲਾਦਾ ਤੈਨੂੰ ਮੈਂ।
ਫਿਰ ਕੀ ਹੋ ਗਿਆ ਵਾ? ਜ਼ਰੂਰੀ ਥੋੜੀ ਹੁੰਦਾ ਵਾ ਜਦੋਂ ਆਓ ਉਦੋਂ ਲੈ ਕੇ ਜਾਣਾ ਵਾ।
ਨਹੀਂ ਨਹੀਂ, ਤੂੰ ਚੱਲ ਤਾਂ ਆਪਣੀ ਮਰਜ਼ੀ ਦੇ ਬਣਾ ਲਾ। ਸਿਆਲ ਵਾ, ਸਿਆਲ ਵਿੱਚ ਤੇ ਜਿੰਨੇ ਕੱਪੜੇ ਹੋਣ ਓਨੇ ਥੋੜੇ। ਹੁਣ ਪਹਿਲੇ ਤੇ ਤੇਰੇ ਨਾ ਅਲਮਾਰੀ ਭਰੀ ਆ, ਉਹ ਬੁਰੇ ਲੱਗਦੇ ਆ, ਉਹ ਕੀ ਖੜਨੇ ਤੂੰ।
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਨਾ ਉਦਾਂ ਹੀ ਕਰ ਲੈਂਦੇ ਆ।
ਤੇ ਓਦਾਂ ਮੈਂ ਲਵਲੀ ਨਾਲ ਮਾੜੀ ਜੀ ਗੱਲ ਕੀਤੀ ਸੀ ਤੇ ਮੈਨੂੰ ਕਹਿਣ ਡਿਆ ਸੀਗਾ ਵੀ ਮੰਮੀ ਰੁਪਿੰਦਰ ਨੂੰ ਦੱਸ ਦੋ। ਹੁਣ ਤੂੰ ਦੱਸ, ਜੇ ਉਹਨੂੰ ਦੱਸਿਆ ਕੀ ਪਤਾ ਕਿਹੜੇ ਮੂੰਹ ਬੋਲਣਾ ਵਾ। ਲੜਾਈ ਤੇ ਦੋਵਾਂ ਜੀਆਂ ਦੇ ਅੱਗੇ ਨਹੀਂ ਮੁੱਕਦੀ, ਪਤਾ ਨਹੀਂ ਕਿਹੜੀ ਗੱਲੋਂ ਕਪੱਤ ਪਾ ਕੇ ਬੈਠੇ ਰਹਿੰਦੇ ਆ।
ਮੰਮੀ, ਤੁਸੀਂ ਇਦਾਂ ਕਰੋ, ਇੱਕ ਵਾਰੀ ਉਹਨੂੰ ਦੱਸ ਦਿਓ, ਬਾਅਦ ਚ ਇਹ ਤਾਂ ਨਾ ਕਹਿਣ ਵਾਲੀ ਬਣੂਗੀ ਕਿ ਮੈਨੂੰ ਦੱਸ ਕੇ ਨਹੀਂ ਗਈਆਂ। ਤੇ ਨਾਲੇ ਬੱਸੇ ਜਾਣਾ?
ਚੱਲ ਜੇ ਤੂੰ ਕਹਿੰਦੀ ਆ। ਕਿੱਦਾਂ ਕਰੀਏ, ਤੂੰ ਦੱਸ ਦੇ।
ਵੇਖ ਲਓ ਜਿੱਦਾਂ ਕਰਨੀ ਆ। ਭਾਜੀ ਦਾ ਤਾਂ ਟਾਈਮ ਨਹੀਂ ਹੋਣਾ।
ਮੇਰਾ ਇਰਾਦਾ ਇਹ ਆ, ਮੈਨੂੰ ਇਹ ਜੇ ਬੱਸੇ ਜਾਵਾਂਗੇ 100 ਚੀਜ਼ ਲੈਣ ਵਾਲੀ ਹੁੰਦੀ ਆ, ਬਾਜ਼ਾਰ ਚੋਂ ਖਰੀਦ ਲਾਂਗੇ।
ਹਾਂਜੀ।
ਤੇ ਜੇ ਇਹ ਨਾਲ ਗਏ ਨਾ, ਇਹਨਾਂ ਸੂਟਾਂ ਵਾਲੀ ਦੁਕਾਨ ਤੋਂ ਸੂਟ ਲੈ ਕੇ ਤੇ ਕਹਿਣਾ ਦਵਾ ਦਵ ਬਹੁਤ ਚੱਲੀਏ।
ਚਲੋ ਵੇਖ ਲਓ, ਬੱਸੇ ਚੱਲ ਜਾਂਦੇ ਆ। ਤੇ ਤੁਸੀਂ ਨਾ ਗੱਲ ਕਰ ਲਓ ਇੱਕ ਵਾਰੀ।
ਆਹੋ, ਹੁਣ ਤੂੰ ਦੱਸ, ਦੱਸਾਂ ਨੂੰ। ਚੱਲ ਕੋਈ ਨਹੀਂ, ਮੈਂ ਕਰਦੀ ਆ ਗੱਲ।
ਫੇਰ ਕਹੂਗੀ ਧੀ ਆਈ ਸੀ ਤੇ ਮੈਨੂੰ ਪੁੱਛਿਆ ਨਹੀਂ ਇਹਨਾਂ ਨੇ, ਮੈਨੂੰ ਨਹੀਂ ਪੁੱਛਿਆ ਕਿ ਤੂੰ ਸੂਟ ਲੈਣਾ ਵਾ ਜਾਂ ਨਹੀਂ ਲੈਣਾ।
ਚੱਲ ਕੋਈ ਗੱਲ ਨਹੀਂ, ਬਾਹਰ ਹੀ ਡਈ ਆ ਕੰਮ ਕਰਨ, ਮੈਂ ਪੁੱਛ ਲੈਨੀ ਆ ਫਿਰ ਕੀ ਆਂਦੀ ਆ।
ਜੇ ਜਾਣਾ ਹੋਊਗਾ ਤੇ ਉਹਦੀ ਮਰਜ਼ੀ ਹੋਊਗੀ, ਨਹੀਂ ਤੇ ਫਿਰ ਸੂਟ ਲੈ ਆਵਾਂਗੇ ਉਹਦੇ ਵਾਸਤੇ, ਹੋਰ ਕੀ ਕਰਨਾ ਵਾ।
ਤੇ ਸਾਡੇ ਲਿਆਂਦੇ ਬੜੇ ਪਸੰਦ ਆਉਣੇ ਆ।
ਆ ਚਲੋ ਮੰਮੀ, ਕੋਈ ਗੱਲ ਨਹੀਂ, ਜਿੱਦਾਂ ਦੀ ਮੈਂ ਵਾਂ ਉਦਾਂ ਦੀ ਉਹ ਵਾ।
ਹੈ ਤੇ ਏਦਾਂ ਵਾ, ਮੈਂ ਲੀੜੇ ਕੱਪੜੇ ਤੋਂ ਤਾਂ ਕਦੀ ਨਾ ਵਿਤਕਰਾ ਕੀਤਾ ਹੀ ਨਹੀਂਗਾ, ਇੱਕੋ ਜਿਹੇ ਤੁਹਾਨੂੰ ਲੈ ਕੇ ਦਿੰਦੀ ਹੁੰਦੀ ਆ, ਪਰ ਇਹਦੀਆਂ ਜ਼ਬਾਨਾਂ ਨੀ ਚੰਗੀਆਂ।
ਨਹੀਂ ਲਿਆਵਾਂਗੇ ਆਪਾਂ ਇੱਕੋ ਜਿਹੇ ਨਾ, ਜਿਹੜਾ ਉਹਨੂੰ ਹੋਊਗਾ ਨਾ ਕਿ ਉਹਨੂੰ ਸੰਦੀਪ ਨੂੰ ਜ਼ਿਆਦਾ ਵਧੀਆ ਬਣਾ ਕੇ ਦਿੱਤਾ ਤੇ ਮੈਨੂੰ ਨਹੀਂ ਚੰਗਾ ਬਣਾ ਕੇ ਦਿੱਤਾ।
ਚੱਲ ਕੋਈ ਨਹੀਂ। ਆਹ ਤੂੰ ਕਾਹਨੂੰ ਡਰਨ ਡਈ ਆ?
ਤੂੰ ਤਾਂ ਹੁਣ ਹੁਣ ਹੀ ਲੈਣੇ ਆ, ਭਲਕੇ ਇਹਨਾਂ ਤੇ ਆਇਆ, ਇਹਨਾਂ ਕੀ ਦੇਣਾ ਤੈਨੂੰ?
ਮੰਮੀ, ਮੈਂ ਇਹ ਚਾਹੁੰਦੀ ਆ ਕਿ ਘਰ 'ਚ ਲੜਾਈ ਨਾ ਹੋਵੇ ਮੇਰਾ ਕਰਕੇ।
ਕਿੰਨਾ ਕੁ ਚਿਰ ਨਾਲ ਢੱਕਣ ਢੱਕੇਂਗੀ? ਲੜਾਈ ਤੇ ਹੋਣੀ ਹੋਣੀ ਆ। ਹੁਣ ਵੇਖ ਲੈ ਜਿੱਦਾਂ ਦੀ ਆਈ ਆ, ਲਵਲੀ ਦੇ ਕੰਨ ਪਤਾ ਨਹੀਂ ਕੀ ਭਰਦੀ ਰਹਿੰਦੀ ਆ, ਦੋਵੇਂ ਜੀ ਲੜਦੇ ਰਹਿੰਦੇ, ਕੀ ਤਾਂ ਕੀ ਆਂਦੀ ਉਹਨੂੰ।
ਚਲੋ ਮੰਮੀ, ਹੁਣ ਜੇ ਉਹ ਇਦਾਂ ਦੀ ਆ ਤੇ ਅਸੀਂ ਥੋੜੀ ਬਣ ਜਾਣਾ ਵਾ।
ਚੱਲ ਜੇ ਤੂੰ ਕਹਿੰਦੀ ਆ ਨਾ, ਮੈਂ ਇੱਕ ਵਾਰ ਪੁੱਛ ਲੈਨੀ ਆ।
ਚਲ ਕੋਈ ਗੱਲ ਨਹੀਂ, ਪੁੱਛ ਲਓ ਤੁਸੀਂ।
ਚੱਲ ਠੀਕ ਆ।
ਆਹ ਬਾਅਦ ਚ ਫੇਰ ਇਹਨੇ ਗੱਲਾਂ ਕਰਨੀਆਂ ਵਾ। ਮਾਵਾਂ ਧੀਆਂ ਚੱਲ ਗਈਆਂ ਦੋਵੇਂ ਸਲਾਹ ਨਾਲ, ਮੈਨੂੰ ਖੜਿਆ ਨਹੀਂ। ਉਦੋਂ ਵੀ ਕਹਿੰਦੀ ਸੀ ਕਿ ਮੈਨੂੰ ਨਹੀਂ ਨਾਲ ਲੈ ਕੇ ਗਏ। ਘਰ 'ਚ ਤੇ ਇਹਨੇ ਕਪੱਤ ਪਾ ਦੇਣਾ ਉਸੇ ਵੇਲੇ ਹੀ।
ਰੁਪਿੰਦਰ।
ਹਾਂਜੀ।
ਮੇਰੀ ਗੱਲ ਸੁਣ ਹਾਂ, ਅਸੀਂ ਨਾ ਸ਼ਹਿਰ ਨੂੰ ਜਾਣਾ ਸੀ ਜਰੀਕਾ।
ਸ਼ਹਿਰ ਕੀ ਕਰਨ?
ਸ਼ਹਿਰ ਕੀ ਕਰਨ ਜਾਣਾ ਵਾ, ਕੁੜੀ ਆਈ ਆ ਹੁਣ, ਲੀੜਾ ਕੱਪੜਾ ਬਣਾ ਕੇ ਦੇਣਾ ਵਾ, ਤੇ ਤੂੰ ਕੁਝ ਲਿਆਉਣਾ ਵਾ?
ਨਹੀਂ, ਮੈਂ ਤੇ ਕੱਖ ਨਹੀਂ ਲਿਆਉਣਾ। ਤੇ ਹੋਰ ਵੀ ਕੁਛ ਲਿਆਉਣਾ ਵਾ?
ਕੱਪੜੇ ਤੇ ਆਹੋ, ਹੋਰ ਵੀ ਲਿਆਉਣਾ ਵਾ, ਉਹਦੇ ਕੰਨਾਂ ਨੂੰ ਟਾਪਸ ਬਣਾ ਕੇ ਦੇਣੇ ਆ। ਆਂਦੀ ਵੀ ਜਿਹੜਾ ਸੈੱਟ ਪਾਇਆ ਤੁਸੀਂ ਉਹ ਵੀ ਭਾਰਾ ਵਾ ਤੇ ਜਿਹੜਾ ਉਹਨਾਂ ਪਾਇਆ ਉਹ ਵੀ ਭਾਰਾ ਵਾ, ਤੇ ਮੈਂ ਕਿਹਾ ਚੱਲ ਹੌਲੇ ਜਿਹੇ ਬਣਾ ਦਿੰਨੀ ਆ ਜਿਹੜੇ ਪਾਈ ਰੱਖੂਗੀ ਕੰਨਾਂ ਵਿੱਚ।
ਮੰਮੀ, ਮੇਰੀ ਸੁਣੋ ਗੱਲ, ਤੁਸੀਂ ਨਾ ਕਿਸੇ ਨੂੰ ਪੁੱਛਦੇ ਤੇ ਨਾ ਕਿਸੇ ਤੇ ਮਰਜ਼ੀ ਤੁਸੀਂ ਆਪਣੀ ਕਰਦੇ ਆ। ਜਦੋਂ ਕੁੜੀ ਨੂੰ ਲੈਣ ਚੱਲੇ ਸੀ ਉਦਣ ਵੀ ਤੁਸੀਂ ਚੋਰੀ ਛਾਪ ਘੱਲੀ ਆ, ਦੱਸਿਆ ਸੀ ਕਿਸੇ ਨੂੰ ਉਦਣ? ਉਹ ਤੇ ਮੈਂ ਜਦੋਂ ਇਹਨਾਂ ਨੇ ਉੱਥੇ ਜਾ ਕੇ ਪਾਈ ਆ ਭਾਜੀ ਨੂੰ, ਫਿਰ ਮੈਂ ਕਿਤੇ ਵੇਖਿਆ ਵਾ ਵੀ ਇਹ ਵੀ ਨਾਲ ਲੈ ਕੇ ਆਏ ਆ। ਤੁਹਾਡਾ ਦੱਸਣ ਦਾ ਤੇ ਫਰਜ਼ ਬਣਦਾ ਸੀ ਨਾ। ਹੁਣ ਅਸੀਂ ਉਹ ਭਾਰੇ ਆ ਤੇ ਮੈਂ ਹੌਲੇ ਬਣਾ ਕੇ ਦੇਣੇ ਆ। ਤੁਸੀਂ ਏਦਾਂ ਕਰੋ, ਜਿਹੜਾ ਕੁਛ ਉਹਦੇ ਵੰਡੇ ਦਾ ਹੈਗਾ ਵਾ ਨਾ, ਸਾਰਾ ਕੁਝ ਦੇ ਦਿਓ ਉਹਨੂੰ। ਟੌਪਸ ਕਾਲੀ ਬਣਾਉਣੇ ਆ?
ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਵੀ ਸਾਰਾ ਕੁਝ ਉਹਨੂੰ ਦੇ ਦੋ, ਤੈਨੂੰ ਨਹੀਂ ਚੀਜ਼ਾਂ ਬਣਾ ਕੇ ਦਿੱਤੀਆਂ? ਹੁਣ ਉਹਦੀ ਵਾਰੀ ਆਈ ਆ, ਕਿੱਦਾਂ ਤੜਫਦੀ ਫਿਰਦੀ ਆ ਜਿੱਦਾਂ ਥੋੜੇ ਪਾਣੀ 'ਚ ਮੱਛੀ ਤੜਫਦੀ ਆ। ਮੈਂ ਤੈਨੂੰ ਬਣਾ ਕੇ ਦੇਣੇ ਟਾਪਸ, ਤੂੰ ਜੋ ਕਰਨਾ ਨਾ ਤੇ ਕਰ ਲਾ। ਤੇ ਰਹੀ ਗੱਲ ਛਾਪ ਦੀ, ਉਹ ਮੇਰੀ ਮਰਜ਼ੀ ਆ, ਤੇਰੇ ਪੇਕਿਆਂ ਤੋਂ ਲਿਆ ਕੇ ਨਹੀਂ ਮੈਂ ਪਾਈ। ਅਜੇ ਉਹਦੇ ਭਰਾ ਪਿਓ ਮਿਹਨਤ ਕਰਦੇ ਆ, ਕਮਾਈਆਂ ਕਰਨ ਡਏ ਆ ਤੇ ਬਣਾ ਬਣਾ ਦੇਣ ਡਈ ਆ। ਜੇ ਭਲਕੇ ਤੇਰੇ ਸਿਰ ਤੇ ਆਇਆ ਤੇ ਤੂੰ ਕੀ ਬਣਾ ਕੇ ਦੇਣਾ ਵਾ? ਆ ਹੁਣੇ ਮੈਨੂੰ ਦਿਖਣ ਹੀ ਡਿਆ ਵਾ। ਮੈਂ ਤਾਂ ਤੈਨੂੰ ਪੁੱਛਣ ਆਈ ਹਾਂ ਵੀ ਚੱਲ ਕਵੇਂਗੀ ਮੰਮੀ ਮੈਂ ਵੀ ਨਾਲ ਚੱਲ ਜਾਨੀ ਆ, ਤੂੰ ਨਾਲ ਕਿੱਥੋਂ ਜਾਣਾ ਵਾ? ਸਗੋਂ ਗਾੜੀ ਲੜਾਈਆਂ ਡਈ ਆ ਕਰਨ।
ਮੰਮੀ, ਹਾਂ ਤੇ ਗੱਲਾਂ ਮੈਂ ਤੁਹਾਡੀਆਂ ਮੰਨਦੀ ਆ, ਪਰ ਏਦਾਂ ਥੋੜਾ ਹੁੰਦਾ ਵਾ ਵੀ ਕੁੜੀ ਨੇ ਜਦੋਂ ਆਉਣਾ ਉਦੋਂ ਉਹਨੂੰ ਸੋਨੇ ਦੀ ਚੀਜ਼ ਚਾਹੀਦੀ ਆ। ਲੱਖਾਂ ਦੇ ਹਿਸਾਬ ਨਾਲ ਸੋਨਾ ਹੋ ਗਿਆ ਵਾ, ਕੋਈ 10 ਰੁਪਈਆਂ ਦੀ ਚੀਜ਼ ਵਾ ਵੀ ਜਿਹੜੀ ਜਦੋਂ ਆਈ ਉਦੋਂ ਦੇਤੀ?
ਨਹੀਂ, ਅਜੇ ਤਾਂ ਖੁਥੜੀ ਆਈ ਪਹਿਲੀ ਵਾਰਾਂ ਵਾ, ਤੂੰ ਪਹਿਲੀ ਵਾਰਾਂ ਹੀ ਲੜਨ ਡੈ ਪਈ ਆ, ਅਜੇ ਤਾਂ ਕਈ ਦਿਨ ਵਾਰ ਆਉਣੇ ਆ।
ਤੇ ਨਾਲੇ ਮੇਰੀ ਸੁਣੋ ਗੱਲ, ਹਰ ਵਾਰੀ ਜ਼ਰੂਰੀ ਹੁੰਦਾ ਵਾ? ਵਿਆਹ ਤੇ ਪਾਇਆ, ਜੇ ਲੈਣ ਗਈ ਉਦੋਂ ਪਾਤਾ, ਹੁਣ ਇੱਥੇ ਆਈ ਆ ਫੇਰ ਪਾਉਣਾ। ਕੱਲ ਨੂੰ ਤੁਸੀਂ ਫੇਰ ਕਹਿਣਾ ਜਦੋਂ ਕੋਈ ਦਿਨ ਵਾਰ ਉਦੋਂ ਫੇਰ ਪਾਉਣਾ। ਉਹ ਬੰਦਾ ਕੋਈ ਦਿਨ ਵਾਰ ਤੇ ਪਾਵੇ, ਕੋਈ ਵੇਂਦਾ ਵਾ?
ਤੂੰ ਬੜੀ ਸਿਆਣੀ ਆ, ਮੈਨੂੰ ਤਾਂ ਬੜੀਆਂ ਮੱਤਾਂ ਦਿੰਨੀ ਆ ਨਾ। ਜਿੱਦਣ ਤੈਨੂੰ ਚੀਜ਼ਾਂ ਬਣਾ ਬਣਾ ਦਿੰਦੇ ਸੀ ਉਦੋਂ ਤਾਂ ਤੂੰ ਕਿਹਾ ਨਾ ਵੀ ਮੰਮੀ ਮੈਨੂੰ ਵਿਆਹ ਤੇ ਪਾਤਾ ਸੀ ਤੇ ਰਹਿਣ ਦੋ ਹੁਣ। ਉਹਦੇ ਵਾਰੀ ਬੜੀਆਂ ਸਿਆਣੀਆਂ ਗੱਲਾਂ ਡਈਆਂ ਕਰਨ ਤੂੰ।
ਮੰਮੀ, ਸਹੁਰੇ ਉਹਦੇ ਪਾਉਣ ਤੇ 100 ਵਾਰ ਪਾਉਣ, ਭਾਵੇਂ ਜੋ ਮਰਜ਼ੀ ਬਣਾ ਕੇ ਦੇਣ ਸਾਨੂੰ, ਭਾਵੇਂ ਰੋਜ਼ ਸੋਨਾ ਲੈ ਕੇ ਆਉਣ ਘਰ ਦਾ ਸੋਨਾ ਰਹਿਣਾ ਵਾ ਉਹਦੇ ਘਰ ਹੀ, ਠੀਕ ਵਾ ਨਾ? ਤੇ ਜਿਹੜਾ ਪੇਕਿਆਂ ਤੋਂ ਪਾਉਣਾ ਵਾ ਨਾ, ਇਹ ਇੰਨਾ ਚੰਗਾ ਨਹੀਂ ਹੁੰਦਾ। ਬੰਦਾ ਹਿਸਾਬ ਨਾਲ ਖੜੇ ਤੇ ਚੰਗੀ ਗੱਲ ਵਾ, ਮੁੜ ਕੇ ਜੋ ਪਛਤਾਉਣਾ ਵਾ, ਫਿਰ ਅਗਲਿਆਂ ਨੇ ਵੀ ਮੂੰਹ ਅੱਡ ਲੈਣੇ ਆ ਵੀ ਚੰਗਾ ਸਗੋਂ ਵਾਵਾ ਆਉਂਦੇ ਆ ਵਾ ਤੇ ਮੰਗੀ ਜਾਓ ਹੁਣ।
ਤੂੰ ਨਾ ਚੁੱਪ ਹੀ ਕੀਤੀ ਰਹਿ। ਮੈਂ ਤੇਰੀ ਸਲਾਹ ਲੈਣ ਨਹੀਂ ਆਈ, ਤੈਨੂੰ ਦੱਸਣ ਆਈ ਹਾਂ ਵੀ ਸ਼ਹਿਰ ਚੱਲੇ ਆ। ਕਿੱਦਾਂ ਗਾੜੀ ਪਟਾ ਪਟਾ ਕਰਨ ਡਈ ਆ।
ਕੋਈ ਗੱਲ ਨਹੀਂ, ਆਈ ਤੇ ਹੈਗੀ ਆ। ਹੁਣ ਏਦਾਂ ਕਰੋ ਵੀ ਪੈਲੀ ਦੇ ਵੀ ਹਿੱਸਾ ਕਰ ਲਓ, ਉਹ ਵੀ ਇਹਨੂੰ ਦੇ ਦਿਓ ਤੇ ਆ ਘਰ ਦੇ ਵਿੱਚ ਵੀ ਜੋ ਉਹਦਾ ਬਣਦਾ ਦੇ ਦਿਓ, ਕੰਮ ਨਿਬੜੇ। ਕੱਲ ਨੂੰ ਮੰਗਣਾ ਹੀ ਆ।
ਤੇ ਜੇ ਦੇਣਾ ਪਾਊ ਨਾ ਤੇ ਦੇ ਦੂੰਗੀ, ਤੈਨੂੰ ਪੁੱਛ ਕੇ ਨਹੀਂ ਦੇਣਾ।
ਤੇ ਮੰਗਣਾ ਹੀ ਆ ਨਾਲੇ।
ਚੱਲ ਠੀਕ ਆ।
ਆਹੋ।
ਫੇਰ ਤੈਨੂੰ ਪਤਾ ਵਾ ਵੀ ਮੈਂ ਇਹੋ ਜਿਹੀਆਂ ਕਰਤੂਤਾਂ ਕਰਨੀਆਂ ਵਾ ਤੇ ਉਹਨੇ ਹਿੱਸਾ ਮੰਗਣਾ ਵਾ।
ਤੁਸੀਂ ਆਪ ਡੇ ਸਾਰਾ ਕੁਝ ਕਰਨ, ਮੈਂ ਹੀ ਕਰਨਾ ਵਾ?
ਨਾ ਮੈਂ ਕੀ ਕਰਨ ਡਈ ਆ? ਜੋ ਦਿਨ ਵਾਰ ਬਣਦੇ, ਵਿਹਾਰ ਬਣਦੇ ਆ ਨਾ, ਉਹ ਡਈ ਆ ਕਰਨ। ਵਾਧੂ ਮੈਂ ਕੁਛ ਨਹੀਂ ਕੀਤਾ।
ਲੋਕੀ ਦਿੰਦੇ ਕਿਤੇ ਆਏ ਕਿਤੇ ਸੂਟ ਇੱਕ ਅੱਧਾ ਦੇਤਾ ਤੇ ਥੋੜਾ ਹੁੰਦਾ ਸੋਨਾ ਬਣਾ ਬਣਾ ਦੇਈ ਜਾਓ।
ਨਾ ਮੇਰੀ ਧੀ ਵਾਧੂ ਆ ਵੀ ਇੱਕ ਸੂਟ ਉਹਨੂੰ ਮੈਂ ਦੇ ਦਾਂ? ਮੈਂ ਲੱਗੀ ਆ ਸ਼ਹਿਰ ਜਾਣ ਉਹਦੇ ਨਾਲ, ਜਿੰਨੇ ਸੂਟ ਕਹੂ ਨਾ ਓਨੇ ਲੈ ਕੇ ਦਊਂਗੀ। ਤੇਰਾ ਮੈਨੂੰ ਡਰ ਨਹੀਂ ਪਿਆ।
ਆਹੋ, ਹੁਣ ਦੁਕਾਨ ਤੇ ਬਹਾ ਲਾਇਓ ਉੱਥੇ ਵੰਨ ਸਵੰਨੇ ਪਾਈ ਜਾਵੇ।
ਕੋਈ ਨਹੀਂ ਭਾਲ ਦੂੰਗੀ। ਕਿੱਦਾਂ ਡਈ ਆ ਗੱਲਾਂ ਕਰਨ। ਤੇਰੇ ਪੇਕਿਆਂ ਤੇ ਦੇਣਾ ਕੱਖ ਨਹੀਂ ਤੇ ਮੈਨੂੰ ਕਿਉਂ ਰੋਕਣ ਡਈ ਆ?
ਗੱਲਾਂ ਕਰਨ ਡਈ ਆ। ਤੇ ਦੇਈ ਜਾਓ, ਸਾਰਾ ਕੁਝ ਦੇ ਦਿਓ।
ਮਾਂ ਤੇਰੀ ਨਾ ਵਿਆਹ ਤੇ ਆਈ, ਨਾ ਗੱਲ ਨਾ ਬਾਤ। ਜੇ ਵਿਆਹ ਤੇ ਨਹੀਂ ਆਈ ਤੇ ਮਗਰੋਂ ਹੀ ਆ ਜਾਂਦੀ। ਜੇ ਕਰਤੂਤ ਦੀ ਮਾਲਕ ਹੁੰਦੀ ਵੀ ਕੁੜੀ ਰਹਿਣ ਆਈ ਤਾਂ ਹੋਣੀ ਸਗਨ ਦੇ ਆਵਾਂ।
ਉਹਨਾਂ ਨੂੰ ਕਿਹਾ ਜੋ ਬਹੁਤ ਚਾਹੀਦੇ ਨਾਲ ਹੀ ਨਾ।
ਨਾ ਕਿੱਦਾਂ ਕਹਿੰਦੀ?
ਆਹੋ।
ਫੋਨ ਤੇ ਕੀਤਾ ਸੀ।
ਫੋਨ ਕੀਤਾ ਸੀ, ਬੰਦਾ ਜਾਵੇ ਜਾ ਕੇ ਡੱਬਾ ਡੁੱਬਾ ਦੇ ਕੇ ਆਵੇ ਤੇ ਫਿਰ ਕੋਈ ਆਉਂਦਾ ਵਾ।
ਕਹਿਣ ਦਾ ਕੀ ਮਤਲਬ ਆ? ਢੋਲ ਵਾਲਾ ਖੜਦੀ ਤੇ ਦੱਸਦੀ ਵੀ ਵਿਆਹ ਵਾ ਤੇ ਆਇਓ ਮੇਰੀ ਕੁੜੀ ਦੇ ਵਿਆਹ।
ਆਹੋ।
ਜਾ ਜਾ ਕੇ ਕੰਮ ਕਰ। ਪੇਕਿਆਂ ਦਾ ਸੋਚਦੀ ਮਰ ਚੱਲੀ ਆ ਵੀ ਉਹਨਾਂ ਦਾ ਪੈਸਾ ਨਾ ਕੋਈ ਖਰਚ ਹੋ ਜੇ।
ਕੰਮ ਕਰੋ ਇੱਥੇ। ਕਿੱਡੀਆਂ ਗੱਲਾਂ ਮਾਰਦੀ ਫਿਰਦੀ ਆ। ਇਹੋ ਜਿਹੀਆਂ ਘਰ ਉਜਾੜਦੀਆਂ ਹੁੰਦੀਆਂ ਕੁੜੀਆਂ ਦੇ। ਹੁਣ ਉਹਨਾਂ ਦੇ ਵੀ ਗਾੜੀਆਂ ਮੂੰਹ ਅੱਡੇ ਜਾਣੇ ਆ ਵੀ ਚੰਗਾ ਸੋ ਵਾਵਾ ਜਾਂਦੇ ਆ ਤੇ ਨਾਲੇ ਆਉਂਦੇ ਆ, ਸੋਨੇ ਦੀਆਂ ਚੀਜ਼ਾਂ ਪੈਂਦੀਆਂ, ਸਾਨੂੰ ਹੋਰ ਕੀ ਚਾਹੀਦਾ ਵਾ? ਕਿੱਡਾ ਨਾ ਲਟਾਇਆ ਇਹਨਾਂ ਨੂੰ ਸਾਰਾ ਕੁਛ ਤੇ ਦਈ ਜਾ, ਸਾਨੂੰ ਕੀ ਕਹਿਣ ਨੀ ਆ, ਕੱਲ ਨੂੰ ਤੁਸੀਂ ਪਛਤਾਉਣਾ ਆ।
ਸੰਦੀਪ ਡਈ ਆ ਸਫਾਈ ਕਰਨ।
ਹਾਂਜੀ ਮੰਮੀ, ਚਲੀਏ ਫਿਰ?
ਜਾਣਾ ਜੂਣਾ ਕੀ ਆ?
ਕੀ ਹੋਇਆ ਵਾ?
ਉਹ ਕੰਮ ਹੋਇਆ ਜਿਹੜਾ ਤੈਨੂੰ ਮੈਂ ਕਿਹਾ ਸੀ। ਬੜੀ ਜ਼ਬਾਨ ਚਲਾਈ ਆ ਗਾੜੀ।
ਮੰਮੀ, ਜੇ ਨਾ ਪੁੱਛਦੇ ਤਾਂ ਵੀ ਇਹਨੇ ਕਹਿਣਾ ਸੀ ਕਿ ਮੈਨੂੰ ਪੁੱਛਿਆ ਨਹੀਂ ਆ, ਚੁੱਪ ਕਰਕੇ ਚਲ ਗਈਆਂ ਵਾ, ਤੇ ਜੇ ਹੁਣ ਪੁੱਛ ਲਿਆ ਵਾ ਤੇ ਤਾਂ ਵੀ ਲੜਾਈ। ਕੀ ਕਰੇ ਬੰਦਾ?
ਨੀ ਲੜਾਈ ਤੇ ਇਹਦੀ ਮੁੱਕਣੀ ਨੀ ਗੀ। ਜਦੋਂ ਤੈਨੂੰ ਕੋਈ ਚੀਜ਼ ਦੇਣ ਦਾ ਨਾਂ ਲੈਨੀ ਆ ਨਾ, ਇਹਨੂੰ ਤਾਂ ਗਾਸ਼ ਹੀ ਪੈ ਜਾਂਦੀ ਆ ਵੀ ਹਾਂ ਜਾਂ ਕੁੜੀ ਦਾ ਨਾਂ ਕਿਉਂ ਲੈਂਦੀ ਆ। ਤੂੰ ਵੀ ਸਿਆਣੀ ਆ, ਅਜੇ ਤਾਂ ਨਿੱਕਾ ਵਿਆਹੁਣਾ ਵਾ, ਜਿੱਦਣ ਕਿਤੇ ਉਹਦਾ ਵਿਆਹ ਹੋਇਆ ਫੇਰ ਇਹ ਕਿੱਦਾਂ ਬਰਦਾਸ਼ਤ ਕਰੂਗੀ ਉਹਨੂੰ?
ਮੰਮੀ, ਇਸੇ ਕਰਕੇ ਮੈਂ ਕਹਿਣ ਡਈ ਆ, ਰਹਿਣ ਦੋ ਸੂਟ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਆਪੇ ਲੈ ਲੂੰਗੀ।
ਨਹੀਂ ਇਹਦਾ ਮੈਨੂੰ ਡਰ ਪਿਆ ਵਾ। ਮੈਨੂੰ ਪਤਾ ਵਾ ਨਾ ਪੈਸੇ ਤੇਰੇ ਕੋਲ ਖਰਚੇ ਜਾਣੇ ਆ। ਜੇ ਇਹ ਚੀਜ਼ ਲੈ ਜਾਏਂਗੀ ਨਾ ਤਾਂ ਉਹ ਚੀਜ਼ ਬਣ ਜੂਗੀ।
ਮੰਮੀ, ਮੈਂ ਚੀਜ਼ ਲੈ ਵੀ ਜਾਊਂਗੀ ਨਾ, ਇਹਨੇ ਨਾ ਸਾਰੀ ਉਮਰ ਛੱਡਣਾ ਨਹੀਂ ਆ, ਇਹਨੇ ਤਾਂ ਕਪੱਤ ਹੀ ਪਾ ਛੱਡਣਾ ਵਾ ਕਿ ਕੁੜੀ ਨੂੰ ਸਮਾਨ ਬਣਾ ਬਣਾ ਦਿੰਦੀ ਏ।
ਤਾਂ ਤੈਨੂੰ ਡਰ ਪਿਆ ਵਾ? ਇਹ ਕੌਣ ਹੁੰਦੀ ਆ ਮੈਨੂੰ ਗੱਲਾਂ ਕਰਨ ਵਾਲੀ?
ਮੰਮੀ, ਡਰ ਤਾਂ ਨਹੀਂ ਪਿਆ, ਮੈਨੂੰ ਨਾ ਲੜਾਈ ਤੋਂ ਡਰ ਲੱਗਦਾ ਬਸ ਕਿ ਲੜਾਈ ਨਾ ਪਵੇ।
ਮੇਰੀ ਧੀ ਇਹ ਗੱਲ ਸੁਣ, ਅਸੀਂ ਮਾਂ ਪਿਓ ਜੀਂਦੇ ਜਾਗਦੇ ਬੈਠੇ ਦੇਣ ਵਾਲੇ, ਭਲਕੇ ਜਿੰਨਾ ਕਿ ਇਹਨੇ ਮਿਲਣਾ ਵਾ ਨਾ, ਉਹ ਮੈਨੂੰ ਵੀ ਦਿਖਣ ਡਿਆ ਤੇ ਤੈਨੂੰ ਵੀ ਦਿਖਣ ਡਿਆ ਵਾ ਵੀ ਦਿਨਾਂ ਵਾਰਾਂ ਦੇ ਇਹਨੇ ਕਿੱਦਾਂ ਜਾਣਾ ਵਾ।
ਮੰਮੀ, ਇਹ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਰਦੀ ਕੀ ਫਿਰਦੀ ਐ।
ਕਰਦੀ ਇਹੋ ਵਾ ਵੀ ਇੱਥੇ ਹੋਰ ਜੀ ਕੋਈ ਨਾ ਹੋਵੇ, ਜੋ ਬਣਿਆ ਬਣਾਇਆ ਵਾ ਸਭ ਕੁਝ ਮੇਰਾ ਹੀ ਹੋਵੇ, ਮੈਨੂੰ ਹੀ ਪ੍ਰਧਾਨ ਹੋਵਾਂ।
ਸਗੋਂ ਸਾਡੇ ਨਾਲ ਰਲ ਮਿਲ ਕੇ ਰਵੇ, ਅਸੀਂ ਵੀ ਚੀਜ਼ ਲੈ ਕੇ ਦਈਏ ਖੁਸ਼ ਹੋ ਕੇ।
ਨਾ ਇਹਨੇ ਰਲਣਾ ਮਿਲਣਾ ਹੀ, ਜਿੱਦਾਂ ਦੀ ਮਾਂ ਨੂੰ ਕਰਤੂਤ ਤੇ ਅਕਲ ਵਾ, ਉਦਾਂ ਦੀ ਇਹਨੂੰ ਅਕਲ ਵਾ। ਉਹਦੀਆਂ ਅਕਲਾਂ ਨਹੀਂ ਵੇਖੀਆਂ।
ਹੁਣ ਕੀ ਕਰਨਾ ਫਿਰ, ਜਾਣਾ ਕਿ ਰਹਿਣ ਦੀਏ?
ਮੇਰਾ ਇਰਾਦਾ ਵਾ, ਭਰਾ ਆਂਦਾ ਸੀ ਇੱਕ ਵਾਰ ਰੁਪਿੰਦਰ ਨਾਲ ਸਲਾਹ ਕਰ ਲੋ। ਮੇਰਾ ਇਰਾਦਾ ਉਹ ਬਾਹਰੋਂ ਆਉਂਦਾ ਨਾ, ਉਹਦੇ ਨਾਲ ਗੱਲ ਕਰ ਹੀ ਲਵਾਂ ਵੀ ਕਰ ਲਈ ਉਹ ਸਲਾਹ। ਤੇ ਜ਼ਬਾਨ ਏਡੀ ਲੰਮੀ ਉਹਨੇ ਚਲਾਈ ਓ, ਆਪ ਤੇ ਕੁਝ ਲੈ ਕੇ ਦੇਣਾ ਨਹੀਂ ਤੇ ਮੈਨੂੰ ਵੀ ਡੱਕਣ ਡਈ ਆ, ਗਾੜੀ ਹਿੱਸਿਆਂ ਤੱਕ ਜਾਣ ਡਈ ਆ ਵੀ ਹਿੱਸਾ ਉਹਨੂੰ ਦੇ ਦਿਓ ਜਿਹੜਾ ਉਹਦਾ ਬਣਦਾ ਵਾ। ਉਹਨੂੰ ਦੱਸਣੀ ਆ ਤੇ ਇਹਦੀ ਗੁੱਤਨੀ ਉਹਦੇ ਕੋਲ ਪਟਾਉਂਦੀ ਆ। ਏਦਾਂ ਨੀ ਨਾ ਬੰਦੇ ਦੀ ਧੀ ਬਣਨਾ, ਏਦਾਂ ਤੇ ਜ਼ਬਾਨ ਹੀ ਚਲਾਉਣੀ ਇਹਨੇ।
ਮੰਮੀ ਤੁਸੀਂ ਰਹਿਣ ਦਿਓ, ਵੀਰ ਨੂੰ ਨਾ ਦੱਸਿਓ ਕੁਝ ਵੀ। ਤੁਹਾਨੂੰ ਤੇ ਪਤਾ ਵਾ ਵੀਰ ਦਾ ਸੁਭਾਅ ਕਿਦਾਂ ਦਾ ਵਾ, ਐਵੇਂ ਵੱਧ ਘੱਟ ਬੋਲੂਗਾ, ਫਿਰ ਉਹ ਲੜੂਗੀ ਸਾਡੇ ਨਾਲ, ਮੈਨੂੰ ਧੱਕੇ ਮਾਰ ਕੇ ਕੱਢੂਗੀ, ਕੀ ਫਾਇਦਾ ਵਾ?
ਇਹਦੀ ਇੰਨੀ ਹਿੰਮਤ, ਤੈਨੂੰ ਧੱਕੇ ਮਾਰ ਕੇ ਕੱਢੂਗੀ? ਇਹਦਾ ਜੁੱਲੀ ਬਿਸਤਰਾ ਮੈਂ ਨਾ ਗੋਲ ਕਰੂੰਗੀ ਵੀ ਜਿੱਥੋਂ ਆਈ ਆ ਨਾ ਉੱਥੇ ਹੀ ਚਲ ਜਾ। ਅਜੇ ਇਹਦਾ ਇਰਾਦਾ ਵਾ ਮਾਤਾ ਖਰੇ ਗੁੰਮ ਹੀ ਹੋਈ ਆ, ਮਾਤਾ ਨੂੰ ਕਿਸੇ ਗੱਲ ਦਾ ਚੇਤਾ ਹੀ ਨਹੀਂਗਾ। ਆਹ ਦੇ ਵਿੱਚ ਵਿਆਹ ਆ ਗਿਆ ਸੀ ਤਾਂ ਕਰਕੇ ਮੈਂ ਚੁੱਪ ਕੀਤੀ ਹਾਂ। ਜਿਹੜਾ ਸੈੱਟ ਇਹਨੇ ਪੇਕੇ ਦਿੱਤਾ ਨਾ, ਉਹ ਇਹਦੇ ਹੱਡਾਂ ਚੋਂ ਕੱਢਣਾ ਵਾ। ਤੇਰੇ ਤੇ 2 ਗ੍ਰਾਮ ਦਾ ਟੌਪਸਾਂ ਵਾਲੀ ਤੜਫਣ ਡਈ ਆ, ਉਹ 4 ਤੋਲਿਆਂ ਦਾ ਸੈੱਟ ਵਾ, 1.5 ਲੱਖ ਨੂੰ ਤੋਲਾ ਹੋਇਆ ਵਾ, ਕਿੰਨੇ ਦਾ ਬਣਦਾ ਵਾ ਉਹ?
ਚਲੋ ਮੰਮੀ ਕੋਈ ਗੱਲ ਨਹੀਂ, ਤੁਸੀਂ ਗਰਮ ਨਾ ਹੋਵੋ। ਚਲੋ ਫਿਰ ਆਪਾਂ ਹੋ ਆਉਂਦੇ ਆ ਤੇ ਲੈ ਆਵਾਂਗੇ ਇਹਦਾ ਸੂਟ, ਨਹੀਂ ਪਸੰਦ ਆਊਗਾ ਤੇ ਫਿਰ ਵੇਖੀ ਜਾਊਗੀ।
ਦਫਾ ਕਰ, ਮੈਂ ਤਾਂ ਨਹੀਂ ਉਹਦੇ ਲਈ ਲਿਆਉਣਾ ਕੁਛ ਵੀ। ਜਿਹੜੀ ਇੰਨੀ ਜ਼ਬਾਨ ਚਲਾਉਂਦੀ ਆ, ਜਾ ਕੇ ਤਾਂ ਆਪਣੇ ਪੇਕਿਆਂ ਤੋਂ ਲੈ ਕੇ ਆਵੇ।
ਉਹ ਕੋਈ ਗੱਲ ਨਹੀਂ ਮੰਮੀ, ਤੁਹਾਡੀ ਨੂੰਹ ਆ, ਕੋਈ ਗੱਲ ਨਹੀਂ, ਫਿਰ ਕੀ ਆ।
ਤੂੰ ਏਦਾਂ ਕਰ, ਮੈਨੂੰ ਕੱਪ ਕੁ ਚਾਹ ਦਾ ਬਣਾ ਕੇ ਦੇ, ਓਨਾ ਚਿਰ ਨੂੰ ਕੀ ਪਤਾ ਲਵਲੀ ਵੀ ਆ ਹੀ ਜਾਵੇ, ਉਹਦੇ ਨਾਲ ਗੱਲ ਕਰਕੇ ਤਾਂ ਸ਼ਹਿਰ ਮੈਂ ਫੇਰ ਜਾਣਾ। ਉਹਨੇ ਪਤਾ ਕੀ ਕਹਿਣਾ ਵਾ, ਮਾਤਾ ਤੂੰ ਉਹਨੂੰ ਪੁੱਛਿਆ ਨਹੀਂ ਹੋਣਾ, ਤੂੰ ਆਪਣੀਆਂ ਮਰਜ਼ੀਆਂ ਕਰਦੀ ਆ। ਉਹ ਦਿਨ ਖੱਤਾ ਤੁਹਾਨੂੰ ਹੀ ਨਾ ਹੋਇਆ, ਉਹ ਨਾ ਮਾਵਾਂ ਦੀ ਦਾਲ ਵਾਂਗੂ ਥੱਲੇ ਲੱਗਾ ਈ, ਗੱਲਾਂ ਸੁਣੀ ਜਾਂਦਾ ਸੁਣੀ ਜਾਂਦਾ, ਤੇ ਮੇਰੀ ਨੀ ਆਦਤ ਹੈਗੀ ਗੱਲਾਂ ਸੁਣਨ ਵਾਲੀ।
ਚਲੋ ਤੁਸੀਂ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਜਾਂ ਲਿਆ ਮੇਰੀ ਧੀ ਚਾਹ। ਚਾਹ ਘੁੱਟ ਪੀ ਲਾਂ ਤੇ ਉਹਨੂੰ ਦੱਸਣੀ ਆ ਵੀ ਆਹ ਵੇਖ ਲੈ ਆਪਣੀ ਜਨਾਨੀ ਦੀਆਂ ਕਰਤੂਤਾਂ, ਆਂਦੀ ਵੀ ਕੁੜੀ ਨੂੰ ਦੇ ਕੱਖ ਨਾ, ਤੇ ਮੈਂ ਜੋ ਜੀ ਕਰੂ ਨਾ ਉਹ ਦਊਂਗੀ, ਮੇਰੇ ਕੋਲ ਬਥੇਰਾ ਪਿਆ ਵਾ। ਰਹੀ ਗੱਲ ਇਹਦੇ ਪੇਕਿਆਂ ਦੀ, ਉਹ ਜਿਹੜੀਆਂ ਦੋ ਚੀਜ਼ਾਂ ਪਈਆਂ ਨਾ ਮੈਨੂੰ ਤੇ ਇਹਦੇ ਪਿਓ ਨੂੰ ਚੁੱਕ ਕੇ ਗਾੜੀ ਮਾਰੂ ਵੀ ਚੁੱਕ ਆਪਣਾ ਸਮਾਨ। ਚੰਗਾ ਹੋ ਗਿਆ ਆ ਹੀ ਗਿਆ ਵਾ, ਇਹਦੇ ਨਾਲ ਗੱਲ ਕਰ ਹੀ ਲੈਨੀ ਆ ਵੀ ਆਹ ਕਰਤੂਤਾਂ। ਵੇ ਉਰਾਂ ਆ ਲਵਲੀ, ਗੱਲ ਸੁਣ ਮੇਰੀ।
ਹੁਣ ਕੀ ਹੋ ਗਿਆ ਵਾ?
ਆ ਜਾ, ਦੱਸ ਦਿੰਨੀ ਕੀ ਹੋਇਆ ਵਾ।
ਦੱਸੋ।
ਤੈਨੂੰ ਖੰਭ ਲੱਗੇ ਆ, ਕਦੀ ਇੱਧਰ ਨੂੰ ਉੱਡ ਜਾਨਾ, ਕਦੀ ਉੱਧਰ ਨੂੰ ਉੱਡ ਜਾਨਾ। ਆਪਣੀ ਨਾ ਘਰ ਦੀ ਜ਼ੁਬਾਨ ਥੋੜੀ ਜਿਹੀ ਅੰਦਰ ਪਾ।
ਉਹ ਭਰਾ ਖਾਦ ਦੇ ਪੈਸੇ ਦੇਣ ਗਿਆ ਸੀ, ਹੋਰ ਮੈਂ ਕਿੱਥੇ ਗਿਆ ਸੀ?
ਖਾਦ ਦੇ ਪੈਸੇ ਦੇਣ ਗਿਆ ਸੀ। ਤੂੰ ਮੈਨੂੰ ਕਹਿੰਦਾ ਸੀ ਨਾ ਵੀ ਰੁਪਿੰਦਰ ਨਾਲ ਸਲਾਹ ਕਰ ਲੋ।
ਹੂੰ।
ਤੇਰੇ ਕਹਿਣ ਤੇ ਨਾ ਉਹਨੂੰ ਮੈਂ ਦੱਸਣ ਗਈ, ਮੈਂ ਵੀ ਸ਼ਹਿਰ ਜਾਣਾ ਵਾ ਤੇ ਜੇ ਕੋਈ ਚੀਜ਼ ਮੰਗਾਉਣੀ ਤਾਂ ਮੈਨੂੰ ਦੱਸ ਦੇ, ਮੈਂ ਲੈ ਆਉਂਗੀ। ਤੇ ਗਾੜੀ ਉਹਨੇ ਸੌ ਸੌ ਗੱਲ ਕੀਤੀ ਆ ਮੈਨੂੰ, ਮੇਰੇ ਤੋਂ ਬੁਰਾ ਕੋਈ ਨਹੀਂ। ਕਦੀ ਕਹਿੰਦੇ ਉਹਨੂੰ ਹਿੱਸਾ ਦੇ ਦੋ ਉਹਦਾ, ਤੁਸੀਂ ਭੂਏ ਚੜਾਉਣ ਡਏ ਜੇ। ਜੇ ਹਿੱਸਾ ਦੇਣਾ ਪਊ ਨਾ ਤੇ ਪੁੱਤ ਮੈਂ ਦੇ ਵੀ ਦਊਂਗੀ, ਮੈਨੂੰ ਤੁਹਾਡਾ ਕੋਈ ਡਰ ਨਹੀਂਗਾ। ਅਜੇ ਪੈਲੀ ਬੰਨਾ ਤੁਹਾਡੇ ਪਿਓ ਦੇ ਨਾਮ ਆ, ਤੁਹਾਡੇ ਤਾਂ ਕੁਛ ਨਹੀਂ ਆਇਆ।
ਕੀ ਕਹਿੰਦੀ ਆ ਵੀ ਨਹੀਂ ਟੌਸ ਬਣਾ ਕੇ ਦੇਣੇ ਉਹਨੂੰ?
ਇਹੋ ਗੱਲ ਕਹਿੰਦੀ ਆ, ਇਹ ਪ੍ਰਾਹੁਣੇ ਨੂੰ ਵੀ ਉਦੋਂ ਛਾਪ ਪਾਈ ਤੇ ਤੁਸੀਂ ਚੋਰੀ ਪਾਤੀ। ਨਾ ਚੋਰੀ ਕਾਹਦੀ ਸੀ?
ਤੇ ਮਾਤਾ ਮੇਰੀ ਗੱਲ ਸੁਣ, ਜਦੋਂ ਤੂੰ ਮੈਨੂੰ ਛਾਪ ਫੜਾਈ ਸੀ, ਤੂੰ ਫੜਾਉਂਦੀ ਇਹਨੂੰ ਤੇ ਚੱਲ ਇਹਨੂੰ ਵੀ ਹੌਸਲਾ ਹੋ ਜਾਂਦਾ ਵੀ ਮੰਮੀ ਮੈਨੂੰ ਪੁੱਛਦੀ ਕਿਛਦੀ।
ਅੱਛਾ, ਤੇਰੇ ਕਹਿਣ ਦਾ ਕੀ ਮਤਲਬ ਆ? ਇਹਦੇ ਗਾੜੀ ਹੱਥ ਜੋੜਿਆ ਕਰਾਂ ਮੈਂ? ਮੇਰੇ ਕੋ ਨਹੀਂ ਇਹ ਕੰਮ ਹੁੰਦਾ, ਸੁਣ ਲੈ ਮੇਰੀ ਕੰਨ ਖੋਲ।
ਤੇ ਤੁਸੀਂ ਮੈਨੂੰ ਕਿਹਾ ਸੀ ਵੀ ਉਹਨੂੰ ਛਾਪ ਪਾ ਦੀ ਪ੍ਰਾਹੁਣੇ ਨੂੰ, ਐਦਾਂ ਹੀ ਤੁਸੀਂ ਰੁਪਿੰਦਰ ਨੂੰ ਕਹਿ ਦਿੰਦੇ ਤੇ ਆਪੇ ਲੜਾਈ ਨਾ ਪੈਂਦੀ। ਹੁਣ ਲੜਾਈ ਪੈ ਗਈ ਉਹ ਛਾਪ ਤੋਂ ਹੀ ਵੀ ਤੁਸੀਂ ਚੋਰੀ ਦਿੱਤੀ ਆ, ਤੇ ਟੌਪਸਾਂ ਦਾ ਤਾਂ ਫਿਰ ਉਹਨੇ ਲੜਨਾ ਹੀ ਆ।
ਉਹਨੇ ਤੇ ਨਾ ਜਿਉਂ ਵਿਆਹੀ ਆਈ ਹੈ ਨਾ, ਲੜਾਈ ਨਾਲ ਹੀ ਲੈਂਦੀ ਵਿਆਹ ਕੇ। ਲੜਾਈ ਤੋਂ ਬਿਨਾਂ ਉਹਨੂੰ ਕੋਈ ਨਹੀਂਗਾ ਕੰਮ ਹੈਗਾ। ਸੁਣੀ ਨਾ ਮੇਰੀ ਗੱਲ, ਤੂੰ ਡਰਦਾ ਹੋਵੇਂਗਾ ਉਹਦੇ ਕੋਲ, ਮੈਨੂੰ ਕੋਈ ਡਰ ਨਹੀਂਗਾ। ਮੈਂ ਆਪਣੀ ਧੀ ਨੂੰ ਜੋ ਮਰਜ਼ੀ ਬਣਾ ਕੇ ਦਵਾਂ। ਰਹੀ ਪੁੱਛਣ ਦੀ ਗੱਲ, ਤੂੰ ਮੇਰਾ ਪੁੱਤ ਵਾਂ, ਤੈਨੂੰ ਪੁੱਛੂੰਗੀ। ਉਹ ਕੌਣ ਹੁੰਦੀ ਆ ਜਿਹਨੂੰ ਮੈਂ ਪੁੱਛਾਂ? ਉਹਦੇ ਮੈਂ ਪੇਕਿਆਂ ਤੋਂ ਲਿਆ ਕੇ ਨੀ ਉਹਨੂੰ ਦੇਣ ਡਈ ਵੀ ਉਹਦੀਆਂ ਮੈਂ ਗੱਲਾਂ ਸੁਣਾਂ। ਨਾ ਮੈਂ ਕਦੀ ਗੱਲ ਸੁਣੀ ਹੋ ਕਿਸੇ ਦੀ ਤੇ ਨਾ ਮੈਂ ਸੁਣਨੀ ਹੋ।
ਗੱਲ ਸੁਣੋ, ਜੇ ਇਹੋ ਗੱਲਾਂ ਕਰਨੀਆਂ ਤੇ ਤੁਸੀਂ ਵਿਆਹ ਹੀ ਨਾ ਕਰਦੇ। ਹੁਣ ਮੈਂ ਤੇ ਉਹਨੂੰ ਜਵਾਬ ਦੇਣਾ ਹੀ ਆ ਨਾ, ਮੈਂ ਤੇ ਲਾਵਾਂ ਲਈਆਂ ਉਹਨਾਂ।
ਆਹੋ, ਤੂੰ ਥੱਲੇ ਲੱਗਾ ਰਹਿ। ਮੈਂ ਕਿਤੇ ਇਸੇ ਗੱਲੋਂ ਨਹੀਂ ਲੜਨ ਡਈ ਵੀ ਉੱਥੇ ਛਾਪ ਆਇਆ ਵਾਂ। ਤੇ ਵੇਖ ਪੁੱਤ, ਤੇਰੀ ਆ ਭੈਣ, ਧੀਆਂ ਵਸਾਉਣੀਆਂ ਬੜੀਆਂ ਔਖੀਆਂ ਵਾਂ, ਸਾਰੇ ਦਿਨ ਵਾਰ ਕਰਨੇ ਹੀ ਪੈਂਦੇ ਹੁੰਦੇ ਆ। ਇਹਦੇ ਆਖੇ ਲੱਗੇਗਾ ਨਾ ਤੇ ਭਲਕੇ ਕੁੜੀ ਘਰ ਬਾਹ ਲੇਗਾ।
ਉਹ ਕਰਨੇ ਤੇ ਪੈਂਦੇ ਆ ਮਾਤਾ, ਪਰ ਸਲਾਹ ਨਾਲ ਚੱਲਿਆ ਕਰਨਾ ਤੂੰ ਵੀ। ਜੇ ਫੋਨ ਦਿੱਤਾ ਸੀ ਤਾਂ ਵੀ ਤੂੰ ਕਿਸੇ ਦੀ ਸਲਾਹ ਨਹੀਂ ਲਈ। ਕਰਨ ਨੂੰ ਪੈਸੇ ਦਿੱਤੇ, ਹੁਣ ਮੰਗਾ ਕੇ ਤੇ ਉਹਨੂੰ ਦੇ ਦਿੱਤਾ, ਫਿਰ ਉਹ ਤੋਂ ਕਪੱਤ ਚੱਲ ਪਿਆ ਘਰ ਦੇ ਵਿੱਚ।
ਵੇ ਮੈਂ ਤਾਂ ਕਿਹਾ ਤੈਨੂੰ ਦੱਸਦੀ ਆ ਬਾਹਰੋਂ ਆਉਣਾ ਤੇ ਤੂੰ ਤਾਂ ਬਿਲਕੁਲ ਥੱਲੇ ਲੱਗਾ ਵਾਂ, ਹੱਦ ਹੀ ਹੋ ਗਈ ਤੇਰੇ ਵਾਲੀ।
ਤੇ ਕੀ ਕਰਾਂ ਫਿਰ, ਘਰੋਂ ਕੱਢਦਾ ਉਹਨੂੰ?
ਉਹਨੂੰ ਇੱਕ ਗੱਲ ਦੱਸ ਦੇ ਵੀ ਜਿਹੜੇ ਹਿੱਸੇ ਹੁੱਸਿਆਂ ਦੀ ਗੱਲ ਕਰਦੀ ਆ ਨਾ, ਜੇ ਦੇਣਾ ਪਿਆ ਤੇ ਮੈਂ ਦੇ ਦੇਣਾ ਹੀ ਓ। ਮੁੜ ਕੇ ਤੇਰੇ ਵਰਗੀਆਂ ਅੱਖਾਂ 'ਚ ਘਸੁੰਨ ਦੇ ਕੇ ਰੋਂਦੀਆਂ ਹੁੰਦੀਆਂ ਵਾਂ ਵੀ ਮਾਤਾ ਸਾਨੂੰ ਪੁੱਛਿਆ ਨਹੀਂ, ਸਾਨੂੰ ਦੱਸਿਆ ਨਹੀਂ। ਜੇ ਤੁਸੀਂ ਦੋਵਾਂ ਜੀਆਂ ਜਾ ਕੇ ਚੀਜ਼ ਬਣਾ ਕੇ ਦੇਣੀ ਹੋਵੇ ਫੇਰ?
ਤੇ ਅਸੀਂ ਦੋਵੇਂ ਜੀ ਬਣਾ ਲਾਂਗੇ, ਪਰ ਸਲਾਹ ਨਾਲ ਤੇ ਚੱਲਿਆ ਕਰੋ ਫਿਰ।
ਵੇ ਚੰਗਾ।
ਤੁਸੀਂ ਕੋਹ ਕਹਿੰਦੇ ਜੇ, ਸੰਦੀਪ ਕੋਹ ਕਹਿੰਦੀ ਆ।
ਇੱਥੇ ਤਾਂ ਬੜਾ ਰੌਲਾ ਪਾਉਂਦੀ ਆ ਨਾ, ਮਾਂ ਨੂੰ ਗੋਲੀ ਨਾ ਮਾਰੀ ਗਈ ਵੀ ਵਿਆਹ ਹੋਏ ਨੂੰ ਵੀ ਕਿੰਨਾ ਚਿਰ ਹੋ ਗਿਆ। ਅਗਲੀ ਨੇ ਇੰਨਾ ਨਹੀਂ ਸੋਚਿਆ ਵੀ ਜੇ ਕੁੜੀ ਆਈ ਤੇ ਫੇਰ ਹੀ ਜਾ ਕੇ ਸ਼ਗਨ ਦੇ ਆਵਾਂ। ਆਪਣੀਆਂ ਕਰਤੂਤਾਂ ਦਾ ਢੱਕਦੀ ਫਿਰਦੀ ਆ।
ਉਹ ਚੱਲ ਕੋਈ ਗੱਲ ਨਹੀਂ ਭਰਾ, ਮੈਂ ਪੁੱਛ ਲੈਣਾ ਉਹਨੂੰ ਜਾ ਕੇ ਵੀ ਤੂੰ ਇੰਨੀ ਗੱਲ ਕਿਉਂ ਕਹੀ ਸੀ ਉਹਨੂੰ।
ਜਾ ਪੁੱਛ ਲਾ। ਆਹੋ,
ਜੋ ਮਰਜ਼ੀ ਬਣਾ ਕੇ ਦੇਣ, ਤੈਨੂੰ ਕੀ ਲੋੜ ਆ ਵਿੱਚ ਆਉਣ ਦੀ।
ਬਸ ਉਹਨੂੰ ਕਹ ਵੀ ਮੇਰੀ ਗੱਲ 'ਚ ਨਹੀਂ ਬੋਲਣਾ, ਤੈਨੂੰ ਵੀ ਬਥੇਰਾ ਪਾਇਆ ਵਾ। ਲਟਾਈ ਆ ਪੇਕੇ ਉਹ ਚੁੱਪ ਕਰਕੇ। ਇਹਦਾ ਇਰਾਦਾ ਹੋਣਾ ਵੀ ਇਹ ਚੁੱਪ ਕੀਤੀ ਆ, ਫਿਰ ਇਹਨੂੰ ਚੇਤਾ ਭੁੱਲ ਗਿਆ ਵਾ। ਉਹ ਸੈੱਟ ਤੇ ਤੇਰੇ ਹੱਡਾਂ 'ਚੋਂ ਕੱਢੂੰਗੀ, ਤੂੰ ਵੇਂਦੀ ਰਹਿ ਤੇਰਾ ਬਣਾਉਂਦੀ ਕੀ ਆ, ਚਲਾਕ ਵੱਡੀ।
ਉਹ ਪਾ ਕੇ ਘਰ ਦੇ ਵਿੱਚ ਪਵਾੜਾ ਤੇ ਹੁਣ ਫੋਨ ਫੜ ਕੇ ਬਹਿ ਗਈ ਆ। ਜੋ ਕਹਿੰਦੀ ਉਹਨੂੰ ਕਰਨ ਦੇ ਆ।
ਨਹੀਂ, ਉਹਨਾਂ ਦੀਆਂ ਮੰਨੀ ਜਾਓ ਤੇ ਮੇਰੀ ਨੀ ਕੋਈ ਗੱਲ ਘਰ ਦੇ ਵਿੱਚ ਹਨਾ, ਜੋ ਮੈਂ ਕਹਿੰਦੀ ਉਹ ਗੱਲ ਤੇ ਨਾ ਆਇਆ ਕਰੋ।
ਪੈਸੇ ਉਹਨਾਂ ਨੇ ਖਰਚਣੇ ਆ, ਤੂੰ ਘਰੋਂ ਦੇਣੇ ਆ ਪੈਸੇ? ਭਾਵੇਂ ਉਹ ਸੋਨਾ ਬਣਾ ਕੇ ਦੇਣ ਤੇ ਭਾਵੇਂ ਜੋ ਮਰਜ਼ੀ ਬਣਾ ਕੇ ਦੇਣ ਉਹਨੂੰ।
ਦਈ ਜਾਣ।
ਘਰ ਦੇ ਵਿੱਚ ਕਪੱਤ ਮੁੱਕਣ ਵੀ ਦਿਆ ਕਰੋ।
ਮੈਂ ਤੇ ਇੰਨੀ ਗੱਲ ਕਹਿ ਦਿੱਤੀ ਆ, ਮੈਂ ਕਿਹਾ ਜੇ ਘਰ ਬਾਹਰ ਚੋਂ ਜਿਹੜਾ ਹਿੱਸਾ ਬਣਦਾ ਵਾ ਨਾ, ਦੇ ਦਿਓ ਉਹਨੂੰ, ਮੰਗਣਾ ਤਾਂ ਹੈ ਹੀ ਆ ਉਹਨੇ ਇੱਕ ਨਾ ਇੱਕ ਦਿਨ।
ਉਹ ਹਿੱਸਿਆਂ ਦੀ ਗੱਲ ਨਾ ਉਹਦੇ ਲਾਗੇ ਕਰਿਆ ਕਰ, ਉਹਦਾ ਕਿਤੇ ਦਿਮਾਗ ਫਿਰ ਗਿਆ ਨਾ ਤੇ ਉਹਨੇ ਹਿੱਸਾ ਵੀ ਦੇ ਦੇਣਾ ਉਹਨੂੰ।
ਤੇ ਦਿਮਾਗ ਫਿਰਿਆ ਵਾ ਅੱਗੇ ਕਿਹੜਾ ਸਹੀ ਇਹਨਾਂ ਦਾ।
ਫਿਰਿਆ ਵਾ।
ਦਿਮਾਗ ਤਾਂ ਅੱਗੇ ਭੋਇਆ ਵਾ, ਏਦਾਂ ਵੀ ਲੋਕੀ ਸੋਨਾ ਪਾਉਂਦੇ, ਏਦਾਂ ਇਹ ਡਈ ਪਾਉਣ।
ਚੱਲ ਜੇ ਬਣ ਜਾਣਗੇ 30-40 ਹਜ਼ਾਰ ਦੇ ਤੇ ਬਣਾ ਕੇ ਦੇ ਦਊਗੀ ਉਹਨੂੰ, ਕਿੱਡੀ ਕੁ ਉੱਥੇ ਆਖਰ ਆ ਚੱਲੀ ਆ।
1.5 ਲੱਖ ਨੂੰ ਤਾਂ ਸੋਨਾ ਹੋ ਗਿਆ ਵਾ।
ਭਾਵੇਂ 2 ਲੱਖ ਨੂੰ ਹੋ ਜੇ। ਹਾਂ।
ਤੇ 30-40 ਦੇ ਬਣ ਜਾਣਗੇ।
ਆਹ।
ਆਪਣੇ ਉਹ ਗੱਲਾਂ ਮਰੀ ਜਾਂਦੇ ਆ।
ਜੇ ਉਹ ਤੈਨੂੰ ਪੁੱਛਦੀ ਆ ਤੇ ਤਾਂ ਵੀ ਤੂੰ ਲੜਾਈ ਪਾ ਦੇਣੀ, ਜੇ ਨਹੀਂ ਪੁੱਛਦੀ ਤਾਂ ਵੀ ਪਾ ਦਿੰਨੀ ਆ। ਜਾਂ ਤੇ ਹੋਏ ਵੀ ਸਾਡੇ ਕੋਲ ਪੈਸੇ ਮੰਗਣ ਡੇ ਆ, ਆਪਣੇ ਕੋਲੋਂ ਹੀ ਲਾਉਣੇ ਉਹਨਾਂ ਨੇ।
ਤੇ ਤੁਹਾਡੇ ਕੋਲ ਹੈ ਕੀ ਹੈ ਤੁਹਾਡੇ ਕੋਲ ਮੰਗਣੇ ਹੈਗਾ ਕੁਛ?
ਤੇ ਤੈਨੂੰ ਕੀ ਨੀਗਾ ਮਿਲਦਾ?
ਨਾ।
ਸਭ ਕੁਛ ਪੈਸਿਆਂ ਦਾ ਹੀ ਆਉਣ ਡਿਆ ਵਾ।
ਸਾਰਾ ਕੁਝ ਉਹਨਾਂ ਦੇ ਹਵਾਲੇ ਕੀਤਾ ਵਾ ਵੀ ਜਿਹੜੇ ਵੀ ਜੋ ਕਰਨਾ ਆਪੇ ਉਹ ਕਰਨਗੇ, ਤੁਹਾਨੂੰ ਉਹਨਾਂ ਨੇ ਮਗਰੋਂ ਤੁਹਾਡੀ ਕੀ ਦੇਣਾ ਵਾ?
ਉਹ ਸਾਰਾ ਖਰਚਾ ਵਰਚਾ ਤੇ ਸਾਨੂੰ ਦੇਣ ਹੀ ਡੇ ਆ ਨਾ, ਜੇ ਪੰਜ ਮੰਗੀ ਦਾ 10 ਦਿੰਦੇ ਆ ਅਗਲੇ। ਤੇ ਹੋਰ ਦੱਸ ਕੀ ਕਰਨ ਉਹ?
ਮਿਲਦਾ ਦਾ ਉਦੋਂ ਵਿਆਹ ਤੇ ਜਾਣਾ ਸੀ ਤੇ ਉਦੋਂ ਇੰਨੇ ਨਹੀਂ ਦੇਣੇ, ਉੱਥੇ ਇੰਨੇ ਦੇਣੇ, ਤੇ ਕੁੜੀ ਯਾਰੀ ਕਿੱਥੋਂ ਨਿਕਲਦੇ ਜਾਂਦੇ ਹੁਣ? ਉਹਦੇ ਰੀ ਤੇ ਕਹਿੰਦੀ ਮੈਂ ਹੁਣ ਸੋਨੇ ਦੀਆਂ ਚੀਜ਼ਾਂ ਪਾਉਣੀਆਂ ਵਾਂ, ਕੱਪੜੇ ਵੀ ਕਹਿੰਦੀ ਮੈਂ ਇੰਨੇ ਮਰਜ਼ੀ ਲਿਆ ਕੇ ਦੇਵਾਂ।
ਤੇ ਜੇ ਅਗਲੀ ਫਿਰ ਹਿੱਸਾ ਦੇ ਦੂਗੀ ਉਹਨੂੰ ਤੇ ਫਿਰ ਚੰਗੀ ਰਹੇਗੀ।
ਤੇ ਦੇ ਦੇਣ, ਕੱਲ ਨੂੰ ਆਉਣ ਜੋਗੀ ਤੇ ਨਾ ਰਹੂ ਇੱਥੇ, ਆ ਜੂਗੀ ਕੱਲ ਨੂੰ ਮੁੜ ਕੇ।
ਉਹ ਜਾਣ ਦਿਆ ਕਰ ਪਰਾਂ ਗੱਲ ਨੂੰ, ਠੀਕ ਆ ਨਾ?
ਜਾਉਣ ਦਿਆ ਪਰ ਮੈਂ ਤਾਂ ਬਾਹਰ ਕਹਿ ਹੀ ਦਿੰਦੀ ਵੀ ਚੱਲ ਕੋਈ ਗੱਲ ਨਹੀਂ ਆ, ਪਰ ਇਹਨਾਂ ਨੂੰ ਸਮਝਾਓ ਥੋੜਾ ਬਹੁਤਾ ਵੀ ਕਿੱਦਾਂ ਘਰ ਦੇ ਵਿੱਚ ਰਹੀਦਾ ਵਾ।
ਉਹ ਹੋਰ 2 ਦਿਨ ਮੈਂ ਕੁੜੀ ਨੇ ਆਪਣੇ ਘਰ ਚੱਲ ਜਾਣਾ ਵਾ। ਫੇਰ ਇਹਨੇ ਕੀ ਦੇਣਾ ਉਹਨੂੰ?
ਕੁੜੀ ਨਾ ਗਈ ਇੱਥੋਂ ਹੁਣ, ਕੁੜੀ ਇੱਥੇ ਰਹਿਣੀ ਵੇਖਿਓ ਭਾਈ।
ਰਹਿਣੀ ਕਿਉਂ ਆ ਇੱਥੇ?
ਤੁਹਾਡੇ ਸਾਹਮਣੇ ਹੀ ਆ ਜਿੱਦਾਂ ਦੇ ਕੰਮ ਵਾ।
ਤੇ ਜਿੱਦਾਂ ਦੇ ਕੰਮ ਆ ਤੂੰ ਫਿਰ ਸੌਖਾ ਘਰ ਲੱਭ ਦਿੰਦੀ।
ਨਾ ਸੌਖਾ ਲੱਭ ਦਿੰਦੇ।
ਫਿਰ ਨਾ ਇੱਥੋਂ ਟੌਪਸ ਬਣਾ ਕੇ ਖੜਦੀ ਉਹ, ਸਾਰਾ ਕੁਝ ਉੱਥੋਂ ਮਿਲਦਾ ਉਹਨੂੰ।
ਤੇ ਉਹਨਾਂ ਟੌਪਸਾਂ ਤੇ ਆਈ ਆ, ਕਿੰਨੀ ਕੁ ਬਾਂਹ ਔਖੀ ਹੋਈ ਆ ਵੀ ਜਿਹੜੀ
ਟੌਪਸਾਂ ਤੇ ਆਈ ਆ। ਤੇ ਉੱਥੇ ਹੈ ਕੀ ਆ, ਭੁੱਖ ਨਾਲ ਤੇ ਮਰਨ ਡੇ ਆ ਉਹ। ਤੇ ਸਭ ਕੁਝ ਇੱਥੋਂ ਹੀ ਖੜਨਾ ਫਿਰ ਉਹਨੇ।
ਖਾਣਾ ਇੱਥੋਂ ਸਾਰਾ ਕੁਛ।
ਢੋਆ ਢਵਾਈ ਹੁਣ ਇੱਥੋਂ ਹੀ ਹੋਇਆ ਕਰਨੀ ਆ।
ਤੇ ਦੇਈ ਜਾਣ, ਮੈਨੂੰ ਕੀ ਡੇ ਕਹਿਣ।
ਤੂੰ ਤੇ ਆਪਣੇ ਵੱਲੋਂ ਬਦਲਾ ਲਿਆ ਉਹਦੇ ਕੋਲ ਵੀ ਬਦਲਾ ਲੈਣੀ, ਇਹਨੂੰ ਸੌਖੇ ਘਰ ਨਹੀਂ ਜਾਣ ਦੇਣਾ ਤੇ ਜਾਣ ਦੇਣੀ ਆ ਗਰੀਬਾਂ ਦੇ ਘਰ। ਹੁਣ ਉੱਥੇ ਕੱਖ ਵੀ ਨਹੀਂ ਆ ਤੇ ਢੋਆ ਢਵਾਈ ਫਿਰ ਇੱਥੋਂ ਹੀ ਹੋਣੀ ਆ।
ਤੇ ਦੇਈ ਜਾਓ, ਜੇ ਸੌਖੇ ਘਰ ਵੀ ਹੁੰਦੀ ਨਾ ਤੇ ਇਹੋ ਕੋਈ ਹੋਣਾ ਸੀ।
ਉਹ ਫੇਰ ਨਹੀਂ ਨਾ ਹੋਣਾ। ਫਿਰ ਜਦੋਂ ਸਭ ਕੁਝ ਉੱਥੋਂ ਮਿਲਣਾ ਸੀ ਤੇ ਇੱਥੋਂ ਕੀ ਖੜਨਾ ਸੀ ਉਹਨੇ?
ਉਦਾਂ ਤੁਹਾਨੂੰ ਕਿੱਡੇ ਕੁ ਮੈਡਲ ਪਾਏ ਨੇ ਇਹਨੇ। ਜਾਣਾ ਇੱਥੋਂ ਸਾਰਾ ਕੁਝ, ਸਾਰਾ ਕੁਝ ਮਿਲਦੇ ਦਿਆ, ਹੋਰ ਕੀ ਚਾਹੀਦਾ ਉਹਨੂੰ? ਲੀੜਾ ਕਪੜਾ ਉਹਨੂੰ ਮਿਲਦੇ ਆ ਵਾ, ਜਿਹੜੀ ਖਾਣ ਨੂੰ ਚੀਜ਼ ਮਿਲਦੀ ਆ ਉਹ ਮਿਲਦੀ ਆ, ਹੋਰ ਦੱਸੋ ਕੀ ਹੁੰਦਾ ਵਾ?
ਕੀ ਆ ਉੱਥੇ? ਕੱਖ ਨੀ ਗਾ ਉੱਥੇ, ਮੈਂ ਵੇਖ ਆਇਆ ਹੁਣ।
ਕੁੱਖ ਨਹੀਂ ਆ।
ਤਿੰਨ ਕੁਰਸੀਆਂ ਵਾ ਉਹਨਾਂ ਦੇ ਘਰ, ਜੇ ਚਾਰ ਪ੍ਰਾਹੁਣੇ ਚੱਲ ਜਾਂਦੇ ਫੇਰ ਗੁਆਂਢੀਆਂ ਕੋਲੋਂ ਮੰਗ ਕੇ ਲਿਆਉਣੀਆਂ ਵਾ।
ਮੈਨੂੰ ਨਹੀਂ ਪਤਾ ਮੰਗ ਕੇ ਲਿਆਉਣੀ ਆ ਕੀ ਕਰਨਾ, ਉਹ ਵੀ ਦੇਈ ਜਾਓ ਇਥੋਂ।
ਆ ਤੇ ਫਿਰ ਰੌਲਾ ਨਾ ਪਾਇਆ ਕਰ, ਜਿੱਥੇ ਜਾਂਦੀਆਂ ਵਾ ਜਾਂਦੇ ਉਹਨਾਂ ਨੂੰ ਮਾਵਾਂ ਧੀਆਂ ਨੂੰ।
ਤੇ ਜਾਂਦੀਆਂ ਰਹਿਣ, ਮੈਂ ਹੀ ਗੱਲ ਹੀ ਕਹਿਣਾ ਵਾ ਨਾ।
ਆਹ ਜਾਂਦੀਆਂ ਰਹਿਣ ਇੱਥੇ।
ਇੱਕੋ ਗੱਲ ਹੀ ਕਰੀ ਜਾਂਦੇ ਆ ਬਸ, ਜਿਹੜੀ ਗੱਲ ਮੈਂ ਕਹਿੰਨੀ ਆ ਨਾ ਉਹ ਗੱਲ ਤੇ ਨਹੀਂ ਆਉਣਾ।
ਕੋਈ ਗੱਲ ਨਹੀਂ, ਇਹ ਦੇ ਲੈਣ ਦੇ ਉਹਨਾਂ ਨੂੰ ਜੋ ਦਿੰਦੇ ਆ ਇਹ। ਤੁਹਾਡੇ ਕੋਲ ਕੱਖ ਹੋਵੇ ਤੇ ਫੇਰ ਹੀ ਆ। ਕੋਈ 10 ਰੁਪਈਏ ਨਹੀਂ ਆਪਣੇ ਕੋਲ ਰੱਖੇ ਹੈਗੇ ਵੀ ਉਹ ਵੀ ਕਿਤੇ ਹੋਣ, ਕਿਤੇ ਗੱਲਾਂ ਮਾਰਦੇ ਫਿਰਦੇ।
ਮਾਤਾ, ਬਣ ਗਿਆ ਸਾਗ?
ਆਹੋ ਪੁੱਤ, ਡਈ ਆ ਬਣਾਉਣ।
ਠੀਕ ਆ।
ਹਾਂ, ਮੈਂ ਕਿਹਾ ਚੱਲ ਲਾਗੇ ਬਹਿ ਕੇ ਰਿੰਨ੍ਹ ਲਵਾਂ, ਅੱਗ ਫਿਰ ਡਾਹ ਲਈਦੀ ਆ ਵਾਹਵਾ ਬੈਠਿਆਂ।
ਤੇ ਚਾਹ ਮੈਂ ਬਣਾਉਂਦਾ ਘੁੱਟ?
ਚੱਲ ਕੋਈ ਨੀ, ਬਣ ਜਾਂਦੀ ਚਾਹ ਵੀ। ਤੇ ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਫੋਨ ਕੀਤਾ ਸੀ ਸੰਦੀਪ ਨੂੰ?
ਹਾਂਜੀ, ਹੋਈ ਗੱਲ ਸੰਦੀਪ ਨਾਲ, ਤੁਹਾਨੂੰ ਦੱਸਿਆ ਨਾ ਤੁਹਾਨੂੰ ਉਦੋਂ ਹੀ।
ਹਾਂ। ਆਹੋ, ਤੇ ਹੁਣ ਮੁੜ ਕੇ ਨੀ ਕੀਤਾ?
ਉਸ ਤੋਂ ਬਾਅਦ ਨਹੀਂ ਕੀਤਾ, ਹਾਂਜੀ। ਨਾ। ਫਿਰ ਮੈਂ ਉਹ ਮੈਂ ਤਾਂ ਨਹੀਂ ਜ਼ਿਆਦਾ ਕੀਤਾ, ਮੰਮੀ ਉਹਦੀ ਠੀਕ ਨਹੀਂ ਆ।
ਉਹਨੇ ਵੀ ਨੀ ਕੀਤਾ?
ਫਿਰ ਐਵੇਂ ਕਹਿਣਗੇ ਫੋਨ ਤੇ ਲੱਗੇ ਰਹਿੰਦੇ ਆ। ਤੇ ਮੇਰੀ ਗੱਲ ਸੁਣੋ।
ਆਹ, ਤਾਂ ਹਾਂ।
ਮੈਂ ਆਉਣ ਡਿਆ ਬਾਹਰੋਂ।
ਅੱਛਾ।
ਤੇ ਅੱਗੇ ਜੋਬਨ ਭਾਈ ਕਿਤੇ ਆਉਣ ਡੇ ਇੱਧਰੋਂ ਮੋਟਰਸਾਈਕਲ ਤੇ ਹੀ। ਤੇ ਮੈਂ ਨਾ ਵੇਖ ਕੇ ਸਾਈਡ ਨੂੰ ਹੋ ਗਿਆ। ਜੋ ਸੰਦੀਪ ਨੂੰ ਲੈਣ ਆਏ ਸੀ, ਇਹ ਵਿਚੋਲਿਆਂ ਨੂੰ ਤਾਂ ਕਿਹਾ ਹੀ ਨਹੀਂ ਕਿਤੇ। ਸਾਡਾ ਵੀ ਦਿਮਾਗ ਵੇਖੋ।
ਆਹੋ, ਇਹ ਤਾਂ ਗੱਲ ਹੈਗੀ, ਚੇਤਾ ਹੀ ਭੁੱਲ ਗਿਆ, ਦਿਮਾਗ 'ਚ ਨੀ ਗੱਲ ਆਈ ਇਹ।
ਹੋਰ ਕੀ, ਮੈਂ ਅੱਗੇ ਵੇਖਿਆ, ਮੈਂ ਕਿਤੇ ਟੱਕਰ ਹੀ ਜਾਂਦੇ ਤੇ ਉਹਨਾਂ ਕਹਿਣਾ ਕੁੜੀ ਨੂੰ ਲੈ ਗਏ ਆ ਕੇ, ਤੁਸੀਂ ਦੱਸਿਆ ਤੱਕ ਨਹੀਂ ਕਦੇ।
ਗੁੱਸਾ ਕੀਤਾ ਹੋਣਾ ਉਹਨਾਂ। ਹਨਾ?
ਉਹ ਨਹੀਂ, ਉਹਨਾਂ ਵੇਖਿਆ ਨਹੀਂ ਮੈਨੂੰ, ਮੈਂ ਸਾਈਡ ਨੂੰ ਹੋ ਗਿਆ ਪਹਿਲਾਂ ਹੀ।
ਨਹੀਂ, ਹੁਣ ਤੇ ਨਹੀਂ ਤੈਨੂੰ ਵੇਖਿਆ, ਮੈਂ ਕਿਹਾ ਉਹਨਾਂ ਨੂੰ ਜੇ ਪਤਾ ਲੱਗ ਗਿਆ ਹੋਇਆ ਤੇ ਗੁੱਸਾ ਕੀਤਾ ਹੋਣਾ ਉਹਨਾਂ ਵੀ ਸਾਨੂੰ ਸੱਦਿਆ ਹੀ ਨਹੀਂ, ਸਾਡੇ ਤੋਂ ਬਗੈਰ ਹੀ ਆਪੇ ਕੰਮ ਕਰਨ ਡਏ ਸਾਰੇ।
ਉਹ ਗੁੱਸਾ ਤੇ ਕਰਨੇ, ਚਲੋ ਕੋਈ ਗੱਲ ਨਹੀਂ, ਇਦਾਂ ਕਰੂੰਗਾ, ਮੈਂ ਫੋਨ ਤੇ ਗੱਲ ਕਰੂੰਗਾ ਭਲਾ ਕੀ ਕਹਿੰਦੇ ਆ, ਹਨਾ।
ਆਹੋ, ਕਰ ਲਈ, ਭਲਾ ਕੀ ਬੋਲਦੇ ਆ, ਹੈਂ।
ਉਹ ਚਲੋ, ਉਹ ਗੁੱਸਾ ਕਰਦਾ ਨਹੀਂ ਵੈਸੇ ਵਿਚਾਰਾ, ਚੰਗਾ ਬੰਦਾ, ਤੁਹਾਨੂੰ ਪਤਾ ਤਾਂ ਹੈਗਾ ਹੀ ਆ। ਬਾਕੀ ਉਹਦੀ ਘਰ ਦੀ ਨੇ ਗੁੱਸਾ ਕਰਨਾ ਵਾ ਵੀ ਅੱਗੇ ਹੋ ਕੇ ਰਿਸ਼ਤਾ ਕਰਾਇਆ ਸੀ, ਤੁਹਾਨੂੰ ਪੁੱਛਿਆ ਵੀ ਸਾਨੂੰ ਨਹੀਂ।
ਜਨਾਨੀਆਂ ਰੋਸ ਕਰਦੀਆਂ ਨੇ ਪੁੱਤ, ਜੇ ਬੰਦੇ ਤੇ ਭਾਵੇਂ ਆਲਾ ਟਾਲਾ ਕਰ ਹੀ ਛੱਡਦੇ ਵੀ ਕੋਈ ਗੱਲ ਨਹੀਂ, ਤੇ ਜਨਾਨੀਆਂ ਕਰਦੀਆਂ ਨੇ।
ਹਾਂਜੀ ਹਾਂਜੀ। ਕੋਈ ਨਾਲੇ ਮਾਤਾ, ਮੇਰੀ ਇੱਕ ਗੱਲ ਹੋਰ ਸੁਣੋ।
ਹਾਂ।
ਹੁਣ ਜੇ ਆਉਂਦੀ ਹੈ ਨਾ, ਤਾਂ ਉਹਨੂੰ ਨਾ ਸਭ ਸੱਚ ਦੱਸ ਦਿਓ ਕਿ ਕੋਈ ਸੈੱਟ ਨਹੀਂ ਹੈਗਾ ਸਾਡੇ ਕੋਲ। ਉਹਨੇ ਮੰਨ ਜਾਣਾ ਵਾ, ਕਿਤੇ ਨਹੀਂ ਗੁੱਸਾ ਕਰਦੀ ਉਹ।
ਮੇ ਪੁੱਤ, ਗੱਲ ਸੁਣ ਮੇਰੀ, ਮੇਰੀ ਗੱਲ ਹੋਰ ਆ, ਜਿਹੜੀ ਮੈਂ ਗੱਲ ਕਹਿਣੀ ਆ ਨਾ, ਉਹਦਾ ਗੁੱਸਾ ਉਹਨੂੰ ਲੱਗਣਾ ਹੀ ਲੱਗਣਾ ਵਾ। ਅਜੇ ਤੂੰ ਸਮਝਾ ਲੇਗਾ ਨਾ ਤਰੀਕੇ ਨਾਲ ਤੇ ਫੇਰ ਉਹ ਸਮਝ ਸਕਦੀ ਆ।
ਮਾਤਾ ਜੀ, ਇਦਾਂ ਨਹੀਂ ਹੁੰਦੀ ਨਾ ਉਹ, ਤੇ ਉਹਨੇ ਵਾਪਸ ਆਉਣਾ ਹੀ ਨਹੀਂ ਆ। ਤੁਹਾਨੂੰ ਵੀ ਪਤਾ ਵਾ, ਚੰਗੇ ਘਰ ਚੋਂ ਆ ਕੇ ਮਾੜੇ ਘਰ ਰਹਿਣ ਡਈ ਆ। ਉਹਨੇ ਗੁੱਸਾ ਨਹੀਂ ਕਰਨਾ, ਉਹਨੂੰ ਗੁੱਸਾ ਇਹੋ ਗੱਲ ਦਾ ਹੋਣਾ ਵਾ, ਬਸ ਮੇਰੇ ਨਾਲ ਝੂਠ ਮਾਰਿਆ ਇਹਨਾਂ ਨੇ। ਉਹਦੀ ਮਾਫੀ ਮੰਗ ਲਾਂਗੇ, ਹੋਰ ਫਿਰ ਕੀ ਕਰਨਾ ਵਾ।
ਚਲੋ ਉਹ ਤੇ ਗੱਲ ਕੋਈ ਨਹੀਂ, ਉਹ ਤੇ ਕਹਿ ਲਾਂਗੇ ਉਹਨੂੰ ਵੀ ਪੁੱਤ ਤੇਰਾ ਹੀ ਸਭ ਕੁਛ ਆ, ਤੇਰੇ ਕੋਲੋਂ ਕਿਸੇ ਨੇ ਵੰਡਣਾ ਵੰਡਾਉਣਾ ਨਹੀਂਗਾ, ਜੋ ਕੁਛ ਵੀ ਆ ਥੋੜਾ ਵਾ ਬਹੁਤਾ ਵਾ ਤੇਰੇ ਜੋਗਾ ਹੀ, ਜੋ ਮਰਜ਼ੀ ਬਣਾਵੀਂ, ਕਮਾਈ ਕਰੋਗੇ ਤੇ। ਕਮਾਈ ਕਰਨ ਡਿਆ ਮੁੰਡਾ, ਕੋਈ ਨਵੈਲੀ ਨਹੀਂ, ਕੋਈ ਨਸ਼ਾ ਨਹੀਂ, ਕੁਛ ਨਹੀਂ, ਤੇ ਜੋ ਮਰਜ਼ੀ ਪੁੱਤ ਬਣਾ ਲਿਓ। ਉਹਨੂੰ ਇਹੋ ਗੱਲ ਮੈਂ ਕਹਿਣੀ, ਹੋਰ ਕੀ ਕਹਿਣਾ।
ਚੱਲ ਕੋਈ ਗੱਲ ਨਹੀਂ, ਮੈਂ ਉਹ ਕਹਿ ਦੂੰਗਾ, ਹੋਰ ਫਿਰ ਕੀ ਕਹਿਣਾ ਵਾ।
ਤੂੰ ਵੀ ਸਮਝਾ ਦੇ ਉਹਨੂੰ, ਕੋਈ ਨਹੀਂ, ਜੇ ਤੂੰ ਜ਼ਰੂਰ ਮੈਨੂੰ ਆਹੋ, ਮੈਨੂੰ ਕਹਿਣਾ ਵਾ ਤੇ ਮੈਂ ਵੀ ਤਰੀਕੇ ਨਾਲ ਚਲੋ ਗੱਲ ਕਰ ਲਾਂਗੀ, ਤੇ ਤੂੰ ਵੀ ਸਮਝਾਵੀਂ ਉਹਨੂੰ।
ਠੀਕ ਹੈ ਨਾ? ਮੈਂ ਵੀ ਕਹਿ ਦੂੰਗਾ, ਤੁਸੀਂ ਵੀ ਕਹਿ ਦਿਓ। ਹਨਾ?
ਤੇ ਪਰ ਇਹ ਗੱਲ ਹੈਗੀ ਆ, ਤੂੰ ਆਨਾ ਨਾ ਆਉਣਾ ਨਹੀਂ, ਆਉਣਾ ਕਿਉਂ ਨਹੀਂ?
ਬਾਕੀ
ਖਾਨਦਾਨਾਂ ਦੀ ਕੁੜੀ ਆ, ਕੋਈ ਉਹੋ ਜਿਹੀ ਥੋੜੀ ਆ ਵੀ ਜਿਹਨੇ ਆਉਣਾ ਨਹੀਂਗਾ ਵੀ ਅੱਜ ਇੱਥੇ ਤੇ ਭਲਕੇ ਉੱਥੇ। ਮਾੜਾ ਹੋਏ ਚੰਗਾ ਹੋਏ, ਖਾਨਦਾਨਾਂ ਦੀਆਂ ਕੁੜੀਆਂ ਉੱਥੇ ਹੀ ਟਾਈਮ ਕੱਢਦੀਆਂ ਨੇ।
ਉਹ ਇਹ ਤੇ ਗੱਲ ਹੈਗੀ ਆ।
ਆਹ।
ਬਾਕੀ ਲਿਆਵਾਂ ਫਿਰ ਮੈਂ ਚਾਹ ਬਣਾ ਕੇ?
ਕੋਈ ਨੀ, ਬਣਾ ਲਾ ਫਿਰ, ਮੈਂ ਸਾਗ ਰਿੰਨਣ ਡਈ ਆ, ਮੈਂ ਕਿਹਾ ਰਿੰਨ ਹੀ ਲਵਾਂ।
ਮੈਂ ਬਣਾਉਣਾ ਠੀਕ।
ਇਹ ਲਾਗੇ ਬੈਠਿਆਂ ਤੋਂ ਬਿਨਾਂ ਰਿੱਝਦਾ ਵੀ ਨਹੀਂਗਾ, ਕਰੇ ਕੀ ਬੰਦਾ।
ਕੀ ਕਰਾਂ ਦੱਸ, ਮੈਨੂੰ ਆਂਦਾ ਈ ਉਹ ਤੂੰ ਕਹਿ ਉਹਨੂੰ, ਕਿਤੇ ਕਿਹੜੇ ਮੂੰਹ ਨਾਲ ਕਵਾਂ ਮੈਂ, ਮੈਨੂੰ ਤੇ ਸ਼ਰਮ ਆਉਂਦੀ ਗੋਡੇ ਗੋਡੇ। ਚਲੋ ਅੱਛਾ ਮਹਾਰਾਜ, ਕੋਈ ਗੱਲ ਨਹੀਂ, ਦਿਨ ਤੇ ਮੁੜ ਹੀ ਆਉਣੇ ਨੇ, ਸਮਝਾ ਲਾਂਗੀ ਮੈਂ ਵੀ ਪੁੱਤ ਤੇਰਾ ਹੀ ਸਭ ਕੁਛ ਆ।